ਬਿਲਕੁਲ ਹਾਸੋਹੀਣੀ ਗੱਲ ਕਹੀ, ਸਾਡੇ ਮੇਰੇ ਵੀਰਾਂ ਨੇ ਇਹ ਗੱਲ ਕੀਤੀ ਹੈ ਕਿ ਦੇਖੋ, ਇਹ ਤੇ ਕੌਮ ਨੂੰ ਨਾ ਇਹ ਬਿਲਕੁਲ ਜਿਹਨੂੰ ਕਹਿੰਦੇ ਨੇ ਨਾ ਇੱਕ ਭੰਬਲ ਭੂਸੇ 'ਚ ਹੀ ਪਾਈ ਜਾ ਰਹੇ ਨੇ। ਇਹਨਾਂ ਨੇ ਸ਼ਰੇਆਮ ਹੀ ਅਕਾਲ ਤਖਤ ਤੋਂ ਜਿਹੜੇ ਫਸੀਲ ਤੋਂ ਦੋ ਆਦੇਸ਼ ਸੁਣਾਏ ਗਏ ਸੀਗੇ, ਉਹਨਾਂ ਦੀ ਉਲੰਘਣਾ ਕੀਤੀ ਹੈ। ਤਾਂ ਮੈਨੂੰ ਤਾਂ ਹੈਰਾਨਗੀ ਹੈਗੀ ਕਿ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਉੱਤੇ ਆਪਣਾ ਸਪਸ਼ਟੀਕਰਨ ਕਿਉਂ ਨਹੀਂ ਦੇ ਰਹੇ? ਜਿਹੜੀਆਂ ਦੋ ਦੋ ਚੀਜ਼ਾਂ ਦੇ ਉੱਤੇ ਉਹਨਾਂ ਨੇ ਅਮਲ ਨਹੀਂ ਕੀਤਾ, ਭਾਵੇਂ ਉੱਥੇ ਬਹਾਨੇ ਨੂੰ ਲਾਈ ਜਾ ਰਹੇ ਨੇ ਕਿ ਜੀ ਅਸੀਂ ਜੀ ਕੋਈ ਸਾਡਾ ਜੀ ਉਹ ਲੀਗਲ ਮਸਲਾ ਹੈਗਾ ਜੀ, ਜਿਸ ਤੇ ਆਪਾਂ ਰੈਜ਼ਿਗਨੇਸ਼ਨ ਨਹੀਂ ਲੈ ਸਕਦੇ, ਤੇ ਦੂਜੇ ਪਾਸੇ ਜਿਹੜੀ ਉਹ ਸਬ ਕਮੇਟੀ ਮੈਂਬਰ, ਸੱਤ ਮੈਂਬਰੀ ਕਮੇਟੀ ਬਣਾਈ ਸੀਗੀ, ਉਹਦੇ ਉੱਤੇ ਵੀ ਕੋਈ ਹਾਲੀ ਤੱਕ ਤੇ ਕੁਝ ਉੱਥੇ ਕੋਈ ਗੱਲਬਾਤ ਨਹੀਂ ਤੁਰੀ, ਉਹ ਕਿਉਂ ਨਹੀਂ ਹੋ ਰਿਹਾ? ਸੋ ਮੇਰਾ ਕਹਿਣ ਦਾ ਮਤਲਬ, ਇੱਕ ਤਾਂ ਉਸ ਪਾਸੇ ਤੁਸੀਂ ਦੇਖ ਲਓ, ਦੂਜੀ ਪਾਸੇ ਕੱਲ ਇਹ ਗੱਲ ਹੈਗੀ ਕਿ ਕੱਲ ਵੀ ਮੈਂ ਕਿੱਥੇ ਸੀਗਾ ਤੇ ਕੋਈ ਗੱਲ ਹੈਗੀ ਕਿ ਧਰਮ ਜਿਹੜਾ, ਸੱਚਾਈ ਜਿਹੜੀ ਹੈ ਨਾ, ਜਦੋਂ ਤੁਸੀਂ ਸੱਚ ਦੇ ਉੱਤੇ ਨਹੀਂ ਨਾ ਖੜੇ ਹੋਏ ਤੇ ਤੁਸੀਂ ਇਹ ਸਾਰੀ ਗੱਲਾਂ ਕਰੋਗੇ। ਹੁਣ ਐਸਜੀਪੀਸੀ ਜਿਹੜੀ ਹੈਗੀ, ਉਹਨਾਂ ਨੇ ਪਹਿਲਾਂ ਤੇ ਨਰਾਇਣ ਸਿੰਘ ਦਾ ਕਹਿਤਾ ਕਿ ਜੀ ਇਹਨੂੰ ਪੰਥ ਤੋਂ ਛੇਕ ਦਿਓ। ਠੀਕ ਹੈ, ਮੈਂ ਵੀ ਮੰਨਦਾ, ਮੇਰੇ ਵੀਰ ਨੇ ਗੱਲ ਕੀਤੀ ਸੀਗੀ ਕਿ ਮੇਰੇ ਹਿਸਾਬ ਨਾਲ ਕਿ ਉਹ ਉੱਥੇ ਗੋਲੀ ਚਲਾਣੀ ਗਲਤ ਸੀ, ਪਰ ਉਹਨੂੰ ਛੇਕਣਾ ਜਿਹੜਾ ਹੈਗਾ, ਤੁਸੀਂ ਠੀਕ ਹੈ, ਤੁਸੀਂ ਇੱਕ ਸੰਸਥਾ ਹੋ ਕੌਮ ਦੀ, ਅਗਰ ਤੁਸੀਂ ਸਮਝਦੇ ਹੋ ਤੇ ਤੁਸੀਂ ਕਰ ਦਿੰਦੇ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਆਮ ਕੌਮ ਦੇ ਵਿੱਚ ਆਹ ਜਿਹੜੀ ਗੱਲ ਸੀਗੀ ਮਨਜ਼ੂਰ ਨਹੀਂ ਹੋ ਰਹੀ ਸੀਗੀ, ਤੇ ਕੌਮ ਦੀ ਭਾਵਨਾਵਾਂ ਦੇਖ ਕੇ ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ। ਇਹ ਕਿਉਂਕਿ ਉਹਨਾਂ ਨੇ ਉਸ ਟਾਈਮ ਕੀਤਾ, ਕਿਉਂਕਿ ਉਹ ਸਿੱਧੀ ਗੱਲ ਹੈ, ਉਹ ਐਸਏਜੀ ਦੇ ਇੱਕ ਐਕਸਟੈਂਸ਼ਨ ਹੈਗੇ ਐਸਜੀਪੀਸੀ। ਉਹੀ ਗੱਲ ਇੱਥੇ ਵੀ ਹੋ ਰਹੀ ਹੈ। ਮੈਂ ਨਹੀਂ ਕਹਿ ਰਿਹਾ, ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ 15 ਦਿਨ ਦਾ ਟਾਈਮ ਦਿੱਤਾ ਸੀਗਾ, ਤੁਸੀਂ ਉਹਨੂੰ ਕਰਕੇ ਤੇ ਖਤਮ ਕਰ ਦਿੰਦੇ। ਜੇ ਗਲਤੀ ਹੈ, ਉਹ ਜਿਹੜਾ ਉਹਦੇ ਤੇ ਇਲਜ਼ਾਮ ਲੱਗਿਆ ਹੈ, ਇਹ ਅੱਜ ਦਾ ਥੋੜੀ ਨਾ ਲੱਗਿਆ, ਇਹ ਬਹੁਤ ਪੁਰਾਣਾ ਲੱਗਿਆ। ਤੇ ਦੂਜੇ ਇੱਕ ਮੇਰੇ ਜਿਹੜੇ ਵੀਰ ਨੇ ਗੱਲ ਕੀਤੀ ਸੀ, ਅਸੀਂ ਤੇ ਬਾਰ-ਬਾਰ ਕਹੀ ਜਾ ਰਹੇ ਹਾਂ ਕਿ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਵੀ ਜਿਹੜੇ ਉੱਥੇ ਸੀਗੇ ਤੇ ਜਿਨ੍ਹਾਂ ਨੇ ਕਿਹਾ ਜੀ ਅਸੀਂ ਤੇ ਧਾਰਮਿਕ ਬੰਦੇ ਹਾਂ ਤੇ ਅਸੀਂ ਤੇ ਧਰਮ ਦੀ ਗੱਲ ਕਰਨੀ ਹੁੰਦੀ ਹੈ। ਹੁਣ ਜਿਹੜੇ ਮੁੱਖ ਸੇਵਾਦਾਰ ਵੀ ਤਖਤਾਂ ਦੇ ਹੈਗੇ, ਉਹਨਾਂ ਦਾ ਵੀ ਤੁਸੀਂ ਅਗਰ ਐਸਜੀਪੀਸੀ ਦੇ ਐਕਟ ਵਿੱਚ ਦੇਖੋ ਕਿ ਉਹਨਾਂ ਦਾ ਜਿਹੜਾ ਕਾਰਜ ਖੇਤਰ ਹੈ ਉਹ ਬੜਾ ਵੈਲ ਡਿਫਾਈਨਡ ਹੈ। ਉਹਨਾਂ ਨੇ ਸਿਰਫ ਉੱਥੇ ਦੀ ਧਾਰਮਿਕ ਮਰਿਆਦਾ ਵੱਲ ਖਿਆਲ ਕਰਨਾ ਹੈ। ਅਸੀਂ ਲੋਕਾਂ ਨੇ ਉਹਨਾਂ ਨੂੰ ਪੰਥ ਦੇ ਜਥੇਦਾਰ ਪਤਾ ਨਹੀਂ ਕਿੱਥੋਂ ਤੇ ਕਦੋਂ ਬਣਾ ਦਿੱਤਾ। ਇਹਨਾਂ ਦਾ ਪੰਥ ਜਿਹੜਾ ਹੈਗਾ ਉਹ ਸੁਪਰੀਮ ਹੈ। ਅਸੀਂ ਕਹਿ ਕਹਿ ਕੇ ਥੱਕ ਗਏ ਹਾਂ ਕਿ ਪੰਥਕ ਫੈਸਲੇ ਸਮੁੱਚਾ ਪੰਥ ਹੀ ਹੋ ਕੇ ਤੇ ਪੰਥ ਇਕੱਠਾ ਹੋ ਕੇ ਤੇ ਲੈ ਸਕਦਾ। ਤੁਸੀਂ ਨਰਾਇਣ ਸਿੰਘ ਚੌੜਾ ਨੂੰ ਤੁਸੀਂ ਅਗਰ ਉਹਨੂੰ ਤਨਖਾਹੀਆ ਕਰਨਾ ਤੇ ਪੰਥ ਡਿਸਾਈਡ ਕਰੇਗਾ, ਐਸਜੀਪੀਸੀ ਇਕੱਲੇ ਨਹੀਂ ਡਿਸਾਈਡ ਕਰ ਸਕਦੀ ਜਾਂ ਇੱਥੇ ਦੇ ਬੰਦੇ ਇੱਥੇ ਬੈਠੇ ਨਹੀਂ ਕਰ ਸਕਦੇ। ਤੇ ਦੂਜੇ ਵੀ ਜਿਹੜੇ ਹੋਰ ਵੀ ਪੰਥਕ ਫੈਸਲੇ ਨੇ, ਉਹ ਪੰਥ ਡਿਸਾਈਡ ਕਰੇਗਾ। ਜਦੋਂ ਪੰਥਕ ਫੈਸਲੇ ਪੰਥ ਡਿਸਾਈਡ ਕਰੇਗਾ, ਉਹਦੇ ਨਾਲ ਹੀ ਅਕਾਲ ਤਖਤ ਦੀ ਸਰਵਉੱਚਤਾ, ਅਕਾਲ ਤਖਤ ਦੀ ਖੁਦ ਮੁਖਤਿਆਰੀ ਕਾਇਮ ਹੁੰਦੀ ਹੈ।
ਤੇ ਤੀਜੀ ਗੱਲ ਹੈਗੀ ਕਿ ਵੀ ਜਿਹੜਾ ਆਪਾਂ ਗੱਲ ਕਹਿ ਰਹੇ ਹਾਂ ਕਿ ਵੀ ਜਿਹੜੀਆਂ ਪੰਥਕ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਸਿੱਖਾਂ ਦੀ ਸੰਸਥਾਵਾਂ, ਇਹਨਾਂ ਨੂੰ ਜਿਹੜਾ ਢਾਹ ਲਾਇਆ ਹੈ ਇਹ ਸਿਆਸਤਦਾਨਾਂ ਨੇ ਤੇ ਸਿਆਸੀ ਪਾਰਟੀਆਂ ਨੇ। ਅਸੀਂ ਤੇ ਗਿਆਨੀ ਰਘਬੀਰ ਸਿੰਘ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ 29 ਤਰੀਕ ਨੂੰ, ਪਿਛਲੇ ਆਪਣੇ 29 ਨਵੰਬਰ ਨੂੰ, ਕਿ ਤੁਸੀਂ ਆਹ ਜ਼ਰੂਰ ਫੈਸਲਾ ਇੱਕ ਸੁਣਾ ਦਿਓ ਕਿ ਅੱਜ ਤੋਂ ਬਾਅਦ ਸਿੱਖਾਂ ਦੀ ਸੰਸਥਾਵਾਂ ਦੇ ਵਿੱਚ ਕੋਈ ਸਿਆਸਤਦਾਨ ਜਾਂ ਸਿਆਸੀ ਪਾਰਟੀ ਦੀ ਦਖਲਅੰਦਾਜ਼ੀ ਨਹੀਂ ਚਾਹੀਦੀ। ਇਹ ਅਸੀਂ ਕਿਹਾ ਸੀਗਾ, ਚਲੋ ਉਹਨਾਂ ਨੇ ਨਹੀਂ ਕਿਹਾ, ਕਿਉਂਕਿ ਹੁਣ ਗੱਲ ਏਦਾਂ ਹੈ। ਤੇ ਬਾਕੀ ਗੱਲ ਰਹੇਗੀ ਜਿਹੜੀ ਗੱਲ ਮੇਰੇ ਵੀਰ ਬਾਰ-ਬਾਰ ਕਹੀ ਜਾ ਰਹੇ ਨੇ ਕਿ ਦੇਖੋ ਅੱਜ ਦੀ ਡੇਟ ਤੇ ਤਰਾਸਦੀ ਹੈ ਕਿ ਵੀ ਪੰਥਕ ਸਰਕਲ ਦੇ ਵਿੱਚ ਤੇ ਪੰਜਾਬ ਦੀ ਪੋਲੀਟੀਕਲ ਏਰੀਨਾ ਦੇ ਵਿੱਚ ਇੰਨਾ ਮਤਲਬ ਅਸੀਂ ਹਾਸੋਹੀਣੀ ਦੀ ਗੱਲ ਕੀਤੀ ਹੋਈ ਹੈ। ਇਹ ਵੈਕਿਊਮ ਜਿਹੜਾ ਹੈਗਾ ਅੱਜ ਦਾ ਨਹੀਂ ਹੈਗਾ, ਕਾਫੀ ਚਿਰਾਂ ਦਾ ਹੈਗਾ। ਬਟ ਸਾਡੇ ਪਾਸੋਂ ਭਾਜੀ, ਤੁਹਾਡੇ ਮੇਰੇ ਵਰਗੇ ਪਾਸੋਂ ਸਾਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਹੈ ਤੇ ਸਾਨੂੰ ਅੱਗੇ ਆ ਕੇ ਤੇ ਜਿਹੜਾ ਇਹ ਵੈਕਿਊਮ ਹੈਗਾ ਤੇ ਚੰਗੇ ਬੰਦਿਆਂ ਦੀ ਸ਼ਨਾਖਤ ਕਰਕੇ ਜਿਹੜੇ ਕਿ ਪੰਥਕ।
ਸੋ ਵੈਕਿਊਮ, ਗੁਰਪ੍ਰੀਤ ਜੀ, ਵੈਕਿਊਮ ਖਤਮ ਕਰਨ ਲਈ ਆਮ ਲੋਕਾਂ ਨੂੰ ਅੱਗੇ ਆਉਣਾ ਪਊਗਾ, ਇਹ ਤੁਹਾਡਾ ਕਹਿਣਾ?
ਬਿਲਕੁਲ ਬਿਲਕੁਲ ਜੀ, ਇਹ ਤੇ ਸਪਸ਼ਟ ਹੈ। ਦੇਖੋ ਜੀ, ਇਹ ਜਿਹੜੀ ਲੀਡਰਸ਼ਿਪ ਹੈ, ਭਾਵੇਂ ਪੰਥਕ ਹੈ ਭਾਵੇਂ ਸਿਆਸੀ ਹੈ, ਇਹ ਨਕਾਰੀ ਗਈ ਹੈ। ਇਹਨਾਂ ਦੀ ਜਿਹੜੀਆਂ ਕਾਰਜ ਇਹਨਾਂ ਨੇ ਕੀਤੇ ਨੇ ਪਿਛਲੇ ਦਹਾਕਿਆਂ ਦੇ ਵਿੱਚ, ਉਹ ਜਗ ਜ਼ਾਹਿਰ ਹੋ ਗਏ ਨੇ। ਲੋਕਾਂ ਨੇ ਇਹਨਾਂ ਨੂੰ ਅਸਵੀਕਾਰ ਕਰਤਾ ਹੈ। ਸੋ ਇਹ ਮੈਂ ਤੇ ਇਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਰਾਈਟਿੰਗ ਔਨ the ਵਾਲ, ਤੁਸੀਂ ਉਹਨੂੰ ਸਵੀਕਾਰ ਕਰੋ। ਉਹ ਤੁਸੀਂ ਨਕਾਰੇ ਹੋਏ ਹੋ। ਤੁਸੀਂ ਅਗਰ ਇਹ ਸਮਝਦੇ ਹੋ ਕਿ ਵੀ ਅਸੀਂ ਹਾਂਜੀ ਜੀ ਹੋਰ ਟਾਈਮ ਲੈ ਲਾਂਗੇ, ਹੋਰ ਟਾਈਮ ਲੈ ਲਾਂਗੇ, ਉਹ ਤੁਹਾਨੂੰ ਜਿੰਨਾ ਮਰਜ਼ੀ ਤੁਸੀਂ ਟਾਈਮ ਲੈ ਲਓ, ਤੁਹਾਨੂੰ ਲੋਕਾਂ ਨੇ ਸਵੀਕਾਰ ਨਹੀਂ ਕਰਨਾ। ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਜਾ ਕੇ ਸੇਵਾ ਕਰਨੀ ਸ਼ੁਰੂ ਕਰੋ, ਪੰਥ ਦੇ ਵਿੱਚ ਜਾ ਕੇ ਵਿਚਰੋ, ਲੋਕਾਂ ਦੇ ਵਿੱਚ ਵਿਚਰੋ, ਆਪਣੀ ਸੇਵਾ ਉੱਥੇ ਦਿਓ। ਤੇ ਜੇ ਫਿਰ ਉਹ ਸਮਝਦੇ ਨੇ ਕਿ ਵੀ ਵਾਕਈ ਤੁਸੀਂ ਆਪਣੇ ਆਪ ਨੂੰ ਸੁਰਖਰੂ ਕਰਨਾ ਚਾਹੁੰਦੇ ਹੋ, ਤੇ ਫਿਰ ਉਹ ਤੁਹਾਨੂੰ ਸਵੀਕਾਰ ਵੀ ਕਰ ਲੈਣਗੇ।
Sure,
ਪਰ ਅੱਜ ਦੀ ਡੇਟ ਤੇ ਤੁਸੀਂ ਕਹੋ ਕਿ ਜੀ ਅਸੀਂ ਆਹ ਖੇਡਾਂ ਖੇਡੀ ਜਾਵਾਂਗੇ, ਇਹ ਉਹ ਕੱਲ ਵੀ ਉਹ ਗੱਲ ਕੀਤੀ ਸੀਗੀ ਕਿ ਵੀ ਉਹ ਜਿਹੜਾ ਮਹਾਭਾਰਤ ਦੀ ਗੱਲ ਇਹਨੇ ਆਪਣੇ ਗਿਆਨੀ ਹਰਪ੍ਰੀਤ ਨੇ ਕੀਤੀ ਸੀ ਕਿ ਸ਼ਕੁਨੀ ਤੇ ਦੁਰਯੋਧਨ ਜੀ ਇਹਨਾਂ ਵਿੱਚ ਕੌਣ ਕੌਣ ਨੇ। ਉਹ ਮੈਂ ਕਿਹਾ ਯਾਰ, ਚਲੋ ਮੈਂ ਹਾਲਾਂਕਿ ਉਹ ਕਿਸੇ ਨੇ ਕਿਹਾ ਸੀਗਾ ਕਿ ਮੈਥੋਲੋਜੀ ਆਪਾਂ ਗੱਲ ਨਾ ਕਰੀਏ, ਬਟ ਮੈਂ ਕਿਹਾ ਸਾਰੇ ਹੀ ਬੰਦੇ ਇਹ ਤੇ ਸਾਰੇ ਹੀ ਜਿਹੜੇ ਨੇ ਇਹ ਸਾਰੇ ਹੀ ਨਕਾਰੇ ਹੋਏ ਨੇ। ਇਹਨਾਂ ਨੂੰ ਸਾਰਿਆਂ ਨੂੰ ਆਪਣੇ ਅਸਤੀਫੇ ਦੇ ਕੇ ਤੇ ਮੁੜ ਆਪਣੀ ਸੇਵਾਵਾਂ ਪੰਥ ਦੀ ਝੋਲੀ 'ਚ ਰੱਖਣ, ਉੱਥੇ ਜਾ ਕੇ ਵਿਚਰਨ, ਤੇ ਜੇ ਪੰਥ ਇਹਨਾਂ ਨੂੰ ਸਵੀਕਾਰ ਕਰਦਾ ਤਾਂ ਹੀ ਇਹ ਵਾਪਸ ਆ ਸਕਦੇ ਨੇ, ਉੱਦਾਂ ਨਹੀਂ ਇਹ ਵਾਪਸ ਆਉਂਦੇ।
thank you.